ਪਰ ਦੇਖੋ ਭੱਠੀ ਦਿਖਾਈ ਵੀ ਹੈ ਬਲਦੀ, ਰਾਖਸ਼ਸ ਖੜੇ ਨੇ। ਹਾਂ ਵੀ ਚਲ ਚਲੋ, ਇੱਥੇ ਲਿਖਿਆ ਹੋਇਆ ਸ਼੍ਰੀ ਕ੍ਰਿਸ਼ਨ ਜੀ ਦੀ ਪਤਨੀ ਆ। ਦੇਖੋ ਜਿਹੜਾ ਪੱਥਰ ਹੈ, ਰਾਮ ਸੇਤੂ ਪੱਥਰ ਉਹ ਸੀ।
ਨਾ ਚੂਹ ਛੱਡ ਦੇ, ਨਾ ਚਾਹ ਛੱਡ ਦੇ, ਪਾ ਕੇ ਬਠਿੰਡੇ ਵਾਲੇ ਗਾ ਛੱਡ ਦੇ, ਰਾਹ ਛੱਡ ਦੇ ਨੀ ਬਿੱਲੋ ਰਾਹ।
Hello friends, welcome back to new vlog. मैं आपका दोस्त विशाल शर्मा। होप सब ठीक हो गए, मजे में हो गए, तंदुरुस्त हो गए। गाइस ਹਾਸਾ ਜਿਤਾ ਰਹੇ ਹੈ ਤੇ ਪੱਲਾ ਭਾਈ ਕਹਿੰਦੀ ਰਾਖੀ ਮੈਨੂੰ ਕਹਿੰਦੀ ਤੁਸੀਂ ਨਹਾ ਲਓ। ਮੈਂ ਕਿਹਾ ਨਹੀਂ ਨਹੀਂ ਤੂੰ ਨਹਾ ਪੱਲਾ। ਮੰਮੀ ਮੁਸਲਾ ਕਹਿੰਦੇ ਹੁਣ ਭਾਈ ਤੂੰ ਨਹਾਏਗਾ, ਮੈਂ ਮੈਂ ਤੁਸੀਂ ਨਹਾ ਲਓ ਪੱਲਾ, ਮੈਂ ਲਾਸਟ ਚ ਨਹਾਊਂਗਾ। ਉਹੀ ਗੱਲ ਉੱਪਰ ਹੋ ਗਈ, ਉਹ ਉੱਪਰ ਵੀ ਕਹੀ ਜਾਂਦਾ ਵੀ ਤੂੰ ਨਹਾ ਤੂੰ ਨਹਾ। ਉਹ ਕਹਿੰਦਾ ਤੁਸੀਂ ਨਹਾ ਲਏ, ਕਹਿੰਦਾ ਨਹੀਂ ਨਹੀਂ ਮੈਂ ਲਾਸਟ ਨਹਾਊਂਗਾ। ਅਸੀਂ ਤਾਂ ਹੱਸਦੇ ਜਾਂਦੇ ਹਾਂ ਸਵੇਰੇ ਸਵੇਰੇ ਕਿ ਸਭ ਦੇ ਨਹਾਉਣ ਦਾ ਕੰਮ ਭਾਈ ਐਂ ਹੋ ਜਾਂਦਾ ਕਿ ਲਾਸਟ 'ਚ ਨਹਾਵਾਂਗੇ। ਤੇ ਕਰਦੇ ਹਾਂ ਆਪਾਂ ਹੁਣ ਨਵੇਂ ਵਲੌਗ ਦੀ ਸ਼ੁਰੂਆਤ ਤੇ ਨਵੇਂ ਦਿਨ ਦੇ ਨਾਲ, ਠੀਕ ਹੈ ਜੀ, ਬਣੇ ਰਹੋ, ਦੇਖਦੇ ਰਹੋ। ਲੋ ਜੀ, ਅੱਜ ਤਾਂ ਮੰਮੀ ਤੇ ਰਾਖੀ ਦੋਨੇ ਸਿਰ ਨਹਾਲੇ, ਕਹਿੰਦੇ ਅੱਜ ਨਹਾ ਕੇ ਬਸ ਸੋਹਣੇ ਦੇ ਵਾਲ ਹੋ ਜਾਂਦੇ ਆ। ਮੈਂ ਕਿਹਾ ਲੈ ਵੀ ਫਿਰ ਤੁਸੀਂ ਕੰਘਾ ਮਾਰਿਆ ਕਰੋਗੇ ਤੇ ਮੈਨੂੰ ਦੇ ਦਿਆ ਕਰੋ ਗੁੱਛਾ, ਮੈਂ ਸੁਨਿਆਰੇ ਕੋਲ ਲੈ ਜਾਊਂਗਾ।
ਰੱਖੀ ਬੰਦ
ਹਨਾ ਮੰਮੀ? ਹੈ ਮੰਮੀ? ਮੈਂ ਕਿਹਾ ਮੈਂ ਸੁਨਿਆਰੇ ਕੋਲ ਲੈ ਜਾਇਆ ਕਰੂੰਗਾ, ਠੀਕ ਹੈ? ਤੁਸੀਂ ਵਾਲ ਜਦੋਂ ਵਾਹਿਆ ਕਰੋਗੇ ਨਾ, ਥੋੜੇ ਮੋਟੇ ਆ ਜਾਂਦੇ ਉਹਦੇ ਦੱਸ, ਠੀਕ ਹੈ? ਉਹ ਮੈਂ ਸੁਨਿਆਰੇ ਕੋਲ ਲੈ ਜਾਇਆ ਕਰੂੰਗਾ, ਫਿਰ ਪਰ ਤੇ ਆ ਕੇ ਨੂੰ ਪੈਸੇ ਲਿਆ ਕਰਾਂਗੇ, ਠੀਕ ਹੈ? ਸੋਨੇ ਦੇ ਵਾਲ ਹੋ ਜਾਣਗੇ।
ਜਿੰਨੇ ਚੜਿਆ ਕਰਨਗੇ ਉਹਨੇ ਦੇ ਦਿਆ ਕਰਾਂਗੇ।
ਹੈਂ?
ਮੈਂ ਕਿਹਾ ਗੱਲ ਕਰਿਆ ਉਸ ਸੁਨਿਆਰੇ ਨਾਲ, ਜਿੰਨੇ ਚੜਿਆ ਕਰਨਗੇ ਫਿਰ ਅੱਧ ਅੱਧ ਗੱਲ ਕਰਨਗੇ।
ਹਾਂ ਹਾਂ, ਅੱਧ ਅੱਧ ਕਰ ਲਿਆ ਕਰਾਂਗੇ, ਆਪ- ਆਪਣੀ ਆ ਉਹ ਤਾਂ ਫਿਰ ਸਾਰੇ ਪੈਸੇ ਮੁੱਲੋਂ ਮੁੰਨਾ ਲਿਆ ਕਰਾਂਗੇ ਆਪਾਂ, ਸੋਨੇ ਦੇ ਵਾਲ ਹੈ। ਤੇ ਆਹ ਦੇਖੋ ਸਾਡੇ ਉਸਤਾਦ ਜੀ ਆ ਗਏ, ਇਹ ਡੋਰ ਲਪੇਟੀ ਜਾਂਦਾ ਆਪਦੀ ਹੁਣ। ਇਹ ਤੂੰ ਕੀ ਕਰ, ਉਹ ਤੇਰੀ ਡੋਰ ਨਿਬੜ ਗਈ ਬੱਲਾਂ ਵਾਲੀ ਜਿਹੜੀ ਉਹ ਆਹੀ ਆ?
ਹਾਂ, ਥੋੜੀ ਜਿਹੀ ਰਹਿ ਗਈ।
ਇਹ ਤਾਂ ਨਹੀਂ ਹੈਗੀ, ਉਹ ਤਾਂ ਦੂਜੀ ਸੀਗੀ।
ਹੈ ਆਈ ਹੈ।
ਕਿੱਥੋਂ ਲਾਹੌਰ ਨਿਕਲੇ?
ਥੱਲੋਂ ਇਹ ਤਾਂ ਭਰਵਾਈ ਸੀ ਥੋੜੀ ਜਿਹੀ।
ਲੱਗ ਗਿਆ ਤੜਕਾ। ਲੋ ਜੀ ਗਾਇਸ, ਸਾਗ ਨੂੰ ਲੱਗ ਗਿਆ ਤੜਕਾ।
ਅੱਜ ਖਾਵਾਂਗੇ ਹੋਰ ਜੀ ਮਾਂ ਖਾਦੀ।
ਹਾਂ, ਅੱਜ ਪੂਰੀ ਜੀ ਮਾਂ ਖਾਦੀ ਓਏ। ਮੈਂ ਵੀ ਨਹਾ ਲਿਆ, ਮੇਰੇ ਵਾਲ ਵੀ ਸੋਹਣੇ ਹੋ ਜਾਣਗੇ।
ਹਾਂ, ਤੁਹਾਡੇ ਸੋਨੇ ਦੇ ਹੋ ਗਏ, ਬਸ ਹੋ ਕੀ ਜਾਣਗੇ।
ਗਾਇਸ ਮੈਂ ਵੀ ਨਹਾ ਲਿਆ, ਦੇਖੋ ਮੇਰੇ ਵਾਲ ਸੋਨੇ ਦੇ ਹੋ ਗਏ।
ਤੁਹਾਨੂੰ ਦਿਖ ਰਿਹਾ।
ਹੁਣ ਮੈਂ ਜਾਊਂਗਾ ਅੱਜ ਸ਼ਾਮ ਨੂੰ ਸੁਨਿਆਰੇ ਕੋਲੇ, ਐਂ ਕਰਕੇ ਇੱਥੋਂ ਇੰਨੇ ਕੁ ਵਾਲ ਤੋੜੂੰਗਾ, ਉਹਨੂੰ ਦੇ ਦੂੰਗਾ। ਮੈਂ ਕਿਹਾ ਲੈ ਵੀਰੇ, ਆ ਲੈ ਦੇ ਦੇ ਪੈਸੇ।
ਹਜੇ ਮੈਂ ਸਿਰ ਤੋਂ ਆਇਆ, ਮੈਂ ਗੁੰਝਲਾਂ ਕੱਢ ਰਹੀ ਹਾਂ, ਇੰਨੇ ਸਾਰ ਤਾਂ ਨਿਕਲ ਹੀ ਆਉਣੀ ਹੈ।
ਨਿਕਲੇ ਨੇ
ਹਾਂ, ਇੰਨੇ ਸਾਰ ਨਿਕਲੇ ਹੋਣੇ ਆ।
ਬਾਬਾ ਸਾਰੇ ਇਕੱਠੇ ਕਰ ਲਾ, ਆਪਣੀ ਗੱਡੀ ਖਰਾਬ ਹੋ ਗਈ, ਆਪਾਂ ਗ- ਹਾਂ ਆਪਾਂ ਗੱਡੀ ਲੈ ਕੇ ਆਣੀ ਆ ਹੁਣ।
ਇੱਕ ਤੋਲਾ ਤਾਂ ਨਿਕਲ ਹੀ ਆਊਗਾ, ਤੋਲਾ ਤਾਂ ਨਿਕਲ ਹੀ ਆਊਗਾ।
ਹਾਂ ਠੀਕ ਹੈ, ਹਾਂ ਚਲੋ।
ਗੱਡੀ ਲੈ ਕੇ ਆਣੀ ਹੈ। ਚਲੋ ਠੀਕ ਹੈ, ਬਸ ਕੋਈ ਨਹੀਂ, ਫਿਰ ਮਹੀਨੇ ਕਦੇ ਆਪਾਂ ਉਹ ਕਰੀ ਆਇਆ ਕਰਾਂਗੇ ਨਾ।
ਤੋਲਾ ਤੋਲੇ ਨਾਲ ਨਹੀਂ ਸਰਨਾ।
ਨਹੀਂ, ਹੁਣ ਡੇਲੀ ਦਾ ਤੋਲਾ ਤਾਂ ਰਹਿ ਹੀ ਜਾਂਦਾ ਗਾ ਮੰਨ ਲਓ।
ਹਾਂ
ਫਿਰ ਮਹੀਨੇ ਦੇ ਇਕੱਠੇ ਹੋ ਜਾਣਗੇ, ਫਿਰ ਆਪਾਂ ਕਰ ਲਿਆਵਾਂਗੇ।
ਹਾਂ ਹੈ ਮੰਮੀ, ਮੈਂ ਕਿਹਾ ਮੈਂ ਵੀ ਨਹਾ ਲਿਆ, ਮੇਰੇ ਸੋਨੇ ਦੇ ਵਾਲ ਹੋ ਗਏ।
ਅੱਛਾ।
ਮੈਂ ਕਿਹਾ ਹੁਣ ਮੈਂ ਜਾਊਂਗਾ ਸੁਨਿਆਰੇ ਕੋਲੇ, ਐ ਦੇ ਦੂੰ ਵਾਲ। ਰਾਖੀ ਕਹਿੰਦੀ ਮੈਂ ਵੀ ਵਾਲ ਵਾਹਣੇ ਆ। ਮੈਂ ਕਿਹਾ ਹੁਣ ਇਕੱਠੇ ਕਰ ਲਾ, ਆਪਣੀ ਗੱਡੀ ਖਰਾਬ ਹੋ ਗਈ, ਮੈਂ ਗੱਡੀ ਲੈ ਕੇ ਆਣੀ ਹੈ। ਹੈ ਬਾਰਾਂ ਤੇਰਾਂ ਤੋਲੇ ਇਕੱਠੇ ਕਰ ਲਓ, ਬਾਹਲੀ ਵੱਡੀ ਗੱਡੀ ਤਾਂ ਪਲੈਣੀ ਨਹੀਂ, ਕੀ ਗੱਲ ਨਾ। ਲੋ ਜੀ ਗਾਈਸ, ਹੁਣੇ ਸਾਗ ਜਾ ਰਿਹਾ ਉਧਰ ਵੀਰੇ ਵਾਲੇ ਪਾਸੇ। ਉਹ ਦੇਖੋ, ਉਹ ਬੈਠਾ ਵਿਸ਼ਨੂੰ ਲੈ ਕੇ ਜਾਊਗਾ ਹੁਣ ਸਾਗ। ਹੁਣੇ ਸਾਗ ਸਾਗ ਲੈ ਕੇ ਜਾਊਗਾ ਤੇ ਫਿਰ ਆਪਾਂ ਕਰਦੇ ਹਾਂ ਆਪਣੀ ਮੂਵੀ ਦਾ ਸ਼ੂਟ। ਟਿਕ ਟਿਕ ਟਿਕ। अब हम ठीक हो चुका हूं, इसलिए आज मूवी का शूट हम करेंगे।
ਹਾਂਜੀ, ਢੋਲ ਚ ਪਤਾ ਮੈਂ।
ਲੈ ਵੀ ਪੋਰ ਜੀ ਮਾਂ ਖਾਦੀ ਲੈ ਜਾ। ਲੋ ਜੀ ਗਾਇਸ, ਟਾਈਮ ਹੋ ਗਿਆ, ਤਿੰਨ ਵੱਜ ਚੁੱਕੇ ਨੇ ਤੇ ਹੁਣ ਚੱਲ ਰਿਹਾ ਆਪਣਾ ਬ੍ਰੇਕਫਾਸਟ ਲੰਚ ਇੱਕ ਸਾਥ।
ਇੱਕ ਸਾਥ।
ਦੇਖੋ ਰਾਖੀ ਰੋਟੀਆਂ ਬਣਾਈ ਜਾਂਦੀ ਹੈ ਤੇ ਮੰਮੀ ਦਾ ਖਾਣ ਲੱਗ ਵੀ ਗਏ। ਮੰਮੀ ਕਹਿੰਦੇ ਭਾਈ ਮੈਨੂੰ ਤਾਂ ਦੇ ਦਿਓ ਪਹਿਲਾਂ, ਮੈਂ ਤਾਂ ਖਾਣਾ। ਉਹ ਦੇਖੋ, ਉਹ ਦੇਖੋ ਸਾਡੀ ਮਾਤਾ। ਘਿਓ ਪਾਣਾ ਮੰਮੀ?
ਨਾ।
ਨਹੀਂ ਪਾਣਾ। ਤੇ ਘਿਓ ਪਾਣਾ ਨਹੀਂਗਾ। ਮੂਵੀ ਦਾ ਮੂਵੀ ਦਾ ਸ਼ੂਟ ਇੱਕ ਵਾਰ ਵਿੱਚ ਰੋਕਤਾ। ਰੋਕਣ ਦਾ ਕਾਰਨ ਇਹ ਸੀਗਾ ਕਿ ਚਲ ਪਹਿਲਾਂ ਭਾਈ ਖਾ ਪੀ ਲਓ, ਭੁੱਖ ਲੱਗੀ ਜਾਂਦੀ ਹੈ। ਤਾਂ ਅੱਜ ਮੂਵੀ ਫਾਈਨਲ ਕਰ ਦੇਣੀ ਆ ਆਪਾਂ ਬਸ, ਹਨਾ?
ਸ਼ਾਮ ਨੂੰ ਆਪਣੀ ਗਲੀ ਚ ਫੰਕਸ਼ਨ।
ਹਾਂ ਬਈ ਸੱਚ, ਸ਼ਾਮ ਨੂੰ ਹੈਗਾ ਗਲੀ 'ਚ ਫੰਕਸ਼ਨ, ਸਾਡੇ ਗੁਆਂਢੀਆਂ ਦੇ ਲੋਹੜੀ ਹੈ, ਪਹਿਲੀ ਲੋਹੜੀ ਮੁੰਡੇ ਦੀ। ਤੇ ਉਹ ਉਹਨਾਂ ਨੇ
ਜਿਨ੍ਹਾਂ ਦੇ ਉਹ ਮਹੰਤ ਨਹੀਂ ਆਏ ਸੀ ਉਦੋਂ, ਉਹ- ਉਹਨਾਂ ਦੇ ਮੁੰਡੇ।
ਹੂੰ ਜਿਨ੍ਹਾਂ ਦੇ ਮਹੰਤ ਆਏ ਸੀਗੇ, ਮਹੰਤ ਵਾਲਾ ਬਲੌਗ ਆਪਣੇ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਲੋਹੜੀ ਹੈ ਤੇ ਉਹਨਾਂ ਨੇ ਕੱਲ ਨਹੀਂ ਮਨਾਈ, ਉਹ ਅੱਜ ਮਨਾ ਰਹੇ ਆ ਚੌਦਾਂ ਤਰੀਕ ਨੂੰ। ਉਹ ਕਹਿੰਦੇ ਅਸੀਂ ਅੱਜ ਮਨਾਵਾਂਗੇ ਚੌਦਾਂ ਨੂੰ। ਸੋ ਸ਼ਾਮ ਨੂੰ ਫਿਰ ਫੰਕਸ਼ਨ, ਉੱਥੇ ਪਾਰਟੀ ਹੈ।
ਅੱਜ ਸ਼ਾਮ ਨੂੰ ਫੰਕਸ਼ਨ ਤੇ।
ਗਾਈਸ, ਟਾਈਮ ਹੋ ਗਿਆ ਸ਼ਾਮ ਦੇ ਸਵਾ ਪੰਜ ਹੋ ਚੁੱਕੇ ਆ ਤੇ ਆਪਾਂ ਚੱਲੇ ਆ ਹੁਣ ਗਊਸ਼ਾਲਾ। ਠੰਡ ਬਹੁਤ ਆ, ਦੇਖੋ ਮੈਂ ਕੋਟ ਪਾ ਲਿਆ, ਟੀ-ਸ਼ਰਟ ਦੇ ਉੱਤੋਂ ਕੋਟ ਪਾ ਲਿਆ, ਉੱਪਰ ਲੈ ਲਈ ਟੋਪੀ, ਥੱਲੇ ਪਾ ਲਏ ਬੂਟ, ਹਲੇ ਉੱਪਰੋਂ ਪਾ ਲਾਵਾਂਗੇ ਲੋਈ। ਅੱਜ ਹੈਗੀ ਠੰਡ, ਓਈ ਹੋਈ ਓਈ ਹੋਈ, ਤੇ ਬਹੁਤ ਠੰਡ ਅੱਜ ਯਾਰ। ਤੇ ਗਾਈਸ, ਇੱਕ ਦਿੱਕਤ ਹੋ ਗਈ ਅੱਜ,
ਹੋਰ ਤਾਂ ਮਾੜਾ ਕੰਮ ਹੋ ਗਿਆ।
ਹੋਰ ਬਹੁਤ ਮਾੜਾ ਕੰਮ ਹੋਇਆ ਅੱਜ ਸਾਡੇ ਗੁਆਂਢ ਦੇ ਵਿੱਚ। ਤੇ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀਗਾ ਗੁਆਂਢੀਆਂ ਦੇ ਲੋਹੜੀ ਮਨਾਉਣੀ ਸੀਗੀ, ਉਹ ਅੱਜ ਕੈਂਸਲ ਹੋ ਗਈ ਮਨਾਉਣੀ, ਕਿਉਂਕਿ ਸਾਡੇ ਘਰ ਦੇ ਜਮਾਂ ਨਾਲ ਇੱਕ ਘਰ ਛੱਡ ਕੇ ਇੱਥੇ ਅੰਕਲ ਦੀ ਹੋਈ ਡੈਥ, ਤੇ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਜਿਹਨਾਂ ਨੇ ਲੋਹੜੀ ਮਨਾਉਣੀ ਸੀਗੀ, ਤੇ ਇਸ ਲਈ ਪ੍ਰੋਗਰਾਮ ਕਰਤਾ ਕੈਂਸਲ। ਤੇ ਹੁਣ ਉਹ ਲੋਹੜੀ ਵਾਲਾ ਪ੍ਰੋਗਰਾਮ ਨਹੀਂ ਹੋ ਰਿਹਾ। ਤੇ ਹੁਣ ਅਸੀਂ ਚੱਲੇ ਹਾਂ ਬਾਜ਼ਾਰ। ਇੱਕ ਤਾਂ ਅਸੀਂ ਗਊਸ਼ਾਲਾ ਜਾਣਾ, ਉਹ ਅਸੀਂ ਪਹਿਲਾਂ ਹੀ ਜਾਣਾ ਸੀ ਸੋਚਿਆ ਹੋਇਆ ਸੀਗਾ, ਤੇ ਬਸ ਰਾਖੀ ਹੋ ਰਹੀ ਹੈ ਰੈਡੀ, ਆਪਾਂ ਹੁਣ ਚੱਲਦੇ ਹਾਂ ਫਿਰ।
ਚੱਲ ਬਈ
ਚਲੋ ਚੱਲੀਏ
ਹੁਣ ਚੱਲੇ ਗਾਇਸ
ਗਊਸ਼ਾਲਾ,
ਗੌਸ਼ਾਲਾ, ਗੋਧਾਮ, Bathinda ਕੇ ਗੋਧਾਮ,
ਗਊਧਾਮ।
ਗੋਧਾਮ। ਇਸ ਪਹੁੰਚ ਗਏ ਆਪਾਂ ਗਊਸ਼ਾਲਾ ਤੇ ਰੱਖੀ ਗਈ ਹੈ ਸਾਹਮਣੇ ਲੈਣ ਵਾਸਤੇ ਲੱਡੂ ਪੰਜਾਹ ਰੁਪਏ ਦੇ। ਇੱਧਰ ਦੇਖੋ ਸੈਲਫੀ ਪੁਆਇੰਟ ਬਣਾਤਾ ਗਾਇਸ, ਇੱਧਰ ਮੰਦਿਰ ਬਣ ਗਿਆ। ਸੈਲਫੀ ਪੁਆਇੰਟ ਬਹੁਤ ਵਧੀਆ ਬਣਿਆ ਹੋਇਆ। ਹਾਂ
ਮੈਂ ਨਾ ਭਈਆ ਨੂੰ ਕਹਤਾ
ਦੇਖੋ ਸੈਲਫੀ ਪੁਆਇੰਟ ਬਣਿਆ ਹੋਇਆ, ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਸਾਰਿਆਂ ਵਾਸਤੇ ਬਣਿਆ ਹੋਇਆ ਨਾ। ਵਧੀਆ ਚੀਜ਼ ਹੈ ਨਾ ਗਾਇਸ, ਦੱਸਿਓ ਕਮੈਂਟ ਦੇ ਵਿੱਚ। ਅਪਡੇਸ਼ਨ ਹੋਈ ਜਾਂਦੀ ਹੈ ਗਊਸ਼ਾਲਾ ਦੇ ਵਿੱਚ।
ਫੋਟੋ ਖਿੱਚ ਸਕਦੇ ਨਾ,
ਹਾਂ ਹਾਂ ਫੋਟੋ ਸੈਲਫੀ ਪੁਆਇੰਟ ਆਇਆ, ਫੋਟੋ ਵਾਸਤੇ ਹੀ ਹੁੰਦਾ ਸੈਲਫੀ ਪੁਆਇੰਟ।
ਅੰਦਰ ਵੀ ਚੱਲ ਕੇ ਆਵਾਂਗੇ ਆਪਾਂ ਅੱਜ।
ਬੋਲੋ ਆਪਾਂ ਚੱਲੀਏ।
ਇਹ ਚੱਕ ਕੇ ਲੈ ਕੇ ਆਵਾਂਗੇ।
ਲੈ ਲੈ ਲੱਡੂ ਕਿੰਨੇ ਦੇ?
ਹਾਂ, ਲੱਡੂ ਲੈ ਲਓ ਪੰਜਾਹ ਰੁਪਏ ਦੇ।
ਬਸ ਠੀਕ ਹੈ, ਚਲੋ।
ਆ ਲਓ। ਮੈਂ ਨਾ ਉਹ ਭਈਆ ਨੂੰ ਕਿਹਾ, ਅੰਕਲ ਨੂੰ ਜਾ ਕੇ
ਹੋਰ ਜੀ ਵੀਰੇ ਠੀਕ ਹੋ? ਨਮਸਤੇ ਜੀ, ਨਮਸਤੇ। ਇੱਥੇ ਆ ਵਰਡਿੰਗ ਬਹੁਤ ਸੋਹਣੀ ਲਿਖੀ ਹੋਈ ਹੈ, ਦਿਲ ਖਿੱਚ ਵਰਡਿੰਗ। ਦੇਖੋ ਜੀ ਠੰਡ ਤੋਂ ਚੱਲਦੇ ਹੋਏ ਪਰਦੇ ਲਾ ਰੱਖਿਆ ਗਊਆਂ ਵਾਸਤੇ। ਇੱਧਰ ਤਾਂ ਨਹੀਂ ਆਣਾ ਆਪਾਂ, ਚਲੋ ਜੀ ਇੱਧਰ ਹੀ ਆਣਾ। ਆਹ ਦੇਖੋ ਧਾਰ ਚੋਣ ਵਾਸਤੇ ਮਸ਼ੀਨ। ਕਰੋ ਦਰਸ਼ਨ ਗਊਆਂ ਦੇ।
ਤੇ ਇੱਧਰ ਅੱਗੇ
ਲੋ ਜੀ ਗਾਇਸ, ਹੁਣ ਆਪਾਂ ਕਰ ਰਹੇ ਹਾਂ ਵਾਪਸੀ, ਜਾਂਦੇ ਮੰਦਿਰ ਦੇਖਾਂਗੇ। ਤੇ ਸਾਹਮਣੇ ਆ ਗਈ ਦੇਖੋ ਜੀ ਕਪਿਲਾ ਗਊ, ਇੱਧਰ ਹੁੰਦੀ ਹੈ ਕਪਿਲਾ ਗਊ। ਦੇਖੋ ਅੱਜ ਕਾਫੀ ਥਾਂ ਤੇ ਲੰਗਰ ਵੀ ਲੱਗੇ ਹੋਏ ਸੀ ਗਾਇਸ। ਅੱਜ ਮਕਰ ਸੰਕ੍ਰਾਂਤੀ ਹੈ ਤੇ ਦਾਨ ਪੁੰਨ ਦੇ ਵਿੱਚ ਲੋਕ ਅੱਗੇ ਹੀ ਨਹੀਂ, Bathinda ਏ ਵਾਲੇ ਪਿੱਛੇ ਨਹੀਂ ਹੈਗੇ। ਉਹ ਕਥਾ ਹੋਈ ਸੀ, ਕਥਾ ਜੀ ਦਿਖਾਤਾ ਸੀ। ਹਲਾ ਤੂੰ ਜਾਇਆ।
ਕਿਵੇਂ ਮੈਨੂੰ ਦਿਖ ਰਿਹਾ।
ਲੋ ਜੀ ਦਰਸ਼ਨ ਹੋਏ ਨੀ ਗੇ।
ਆਪਾਂ ਨੂੰ ਤਾਂ ਹੋ ਗਏ, ਮਤਲਬ ਫੋਨ 'ਚ ਨਹੀਂ ਦੇਖ ਸਕਦੇ।
ਹਾਂ ਹਾਂ ਗਾਇਜ਼ ਨੂੰ ਨਹੀਂ ਹੋਏ ਦਰਸ਼ਨ, ਫੋਨ ਦੇ ਵਿੱਚ ਨਹੀਂ ਆ ਰਹੀ ਜੰਗਲੇ ਕਰਕੇ ਨਾ ਗਾਇਜ਼, ਵਿਜ਼ਿਬਿਲਟੀ ਨਹੀਂ ਆ ਰਹੀ ਫੋਨ ਦੇ ਵਿੱਚ ਕੈਮਰੇ ਦੀ, ਤਾਂ ਕਰਕੇ ਤੁਹਾਨੂੰ ਨਹੀਂ ਦਿਖੇ। ਤੇ ਰਾਖੀ ਨੇ ਦਰਸ਼ਨ ਕਰ ਲਏ, ਰਾਖੀ ਦੇਖ ਆਈ।
ਹਾਂ, ਫੇਰ ਦਿਖਾਵਾਂਗੇ।
ਹਾਂਜੀ ਹੁਣ ਆਪਾਂ ਚੱਲਦੇ ਅੰਦਰ ਮੰਦਿਰ। ਦੇਖੋ ਜੀ ਲੋਕ ਫੋਟੋਆਂ ਖਿਚਾ ਰਹੇ ਨੇ ਤੇ ਆਪਾਂ ਚੱਲਦੇ ਹਾਂ ਅੰਦਰ ਮੰਦਿਰ ਦੇ। ਹੁਣ ਮੈਂ ਵੀ ਪਹਿਲੀ ਵਾਰ ਜਾਊਂਗਾ ਅੰਦਰ ਇੱਥੇ।
ਮੈਂ ਵੀ ਪਹਿਲੀ ਵਾਰ
ਹਾਂ ਮੈਂ ਤੇ ਰਾਖੀ ਦੋਨੇ ਅਸੀਂ ਪਹਿਲੀ ਵਾਰ ਜਾ ਰਹੇ ਹਾਂ।
ਗਊਸ਼ਾਲਾ ਤੇ ਕਿੰਨੇ ਹੋਰ ਆਏ।
ਹੂੰ ਗਊਸ਼ਾਲਾ 'ਚ ਬਹੁਤ ਵਾਰ ਆਏ ਆ, ਪਰ ਇਹ ਮੰਦਿਰ ਵੀ ਹੁਣੇ ਹੀ ਬਣਿਆ ਲੱਗਦਾ। ਕਿਆ ਬਾਤ ਆ ਬਈ।
ਪਿੰਡੂ ਆ ਦੇਖ
ਇਹ ਕੀ ਚੀਜ਼ ਦਿਖਾਈ ਹੋਈ ਹੈ? ਕਬੀਰ ਉਹ ਦਿਨ ਯਾਦ ਕਰ, ਪਗ ਉੱਪਰ ਤਲੇ ਸੀਸ, ਮ੍ਰਿਤਯ ਮੰਡਲ ਮੇ ਆਕਰ ਭੂਲ ਗਏ ਜਗਦੀਸ਼। ਇਹਦੇ ਬਾਰੇ ਗਾਇਸ ਗਿਆਨ ਨਹੀਂ ਕੀ ਚੀਜ਼ ਹੈ, ਪਰ ਦੇਖੋ ਪੱਠੀ ਦਿਖਾਈ ਵੀ ਹੈ ਬਲਦੀ, ਰਾਖਸ਼ਸ ਖੜੇ ਨੇ। ਆਹ ਦੇਖੀ, ਇਹ ਬਾਹਰ ਆ ਗਏ ਆਪਾਂ, ਤਾਂ ਬਾਹਰ ਆ ਗਏ ਆਪਾਂ।
ਕਿੱਧਰ ਦੀ ਚੜਦੇ ਆ? ਇਹਨੂੰ ਪੌੜੀਆਂ ਚੜ੍ਹ ਕੇ ਉੱਪਰ ਹੀ ਨਹੀਂ ਆਉਂਦੇ।
ਮੰਦਰ ਰਾਸਤਾ ਆ ਵੀ ਲਿਖਿਆ ਹੋਇਆ, ਮੰਦਰ ਰਾਸਤਾ।
ਹਾਂ, ਆ ਸੀ।
ਹਾਂ, ਲਿਖਿਆ ਹੋਇਆ ਨਾ।
ਹਾਂ, ਆਹ ਸੀ ਮੰਦਿਰ ਕਾ ਰਾਸਤਾ।
ਇੱਧਰ ਕੀ ਗੁਫਾ ਜੀ ਲੱਗਦੀ ਹੈ ਨਾ, ਦੇਖ ਕੇ ਗੁਫਾ ਜੀ ਬਣਾ ਰੱਖੀ ਹੈ।
ਹੂੰ
ਇੱਧਰ ਦੇਖ, ਹਾਂ ਦੇਖ ਕ੍ਰਿਸ਼ਨ ਭਗਵਾਨ, ਕ੍ਰਿਸ਼ਨ ਭਗਵਾਨ ਜੀ।
ਤੁਸੀਂ ਲੀਲਾ ਦਿਖਾਈ ਵੀ ਹੈ ਪੂਰੀ ਇੱਥੇ ਦਾ ਬਈ।
ਇੱਧਰ ਦੇਖ ਬੇਟਾ, ਆ ਦੇਖ।
ਜੈ ਹੋ ਕ੍ਰਿਸ਼ਨ ਜੀ ਮਹਾਰਾਜ। ਹਾਂ ਮਹਾਰਾਜ, ਤੁਹਾਡੀ ਸਦਾ ਹੀ ਜੈ।
ਅਸੀਂ ਤਾਂ ਆਪ ਪਹਿਲੀ ਵਾਰ ਆਏ ਹਾਂ, ਅਸੀਂ ਤਾਂ ਪਹਿਲੀ ਵਾਰ ਦੇਖ ਰਹੇ ਹਾਂ। ਗਊਸ਼ਾਲਾ ਤੋਂ ਉੱਥੋਂ ਹੀ ਮੁੜ ਜਾਈਦਾ।
ਅਸੀਂ ਵੀ ਆਏ ਹੁੰਦੇ ਆ, ਇੱਥੇ ਆਏ ਆ।
ਹਾਂ, ਇਹ ਤਾਂ ਬੜਾ ਸੋਹਣਾ ਬਣਿਆ ਹੋਇਆ ਬਾਹਰ, ਅੰਦਰ ਤਾਂ ਆਪਾਂ ਕਦੇ ਆਏ ਹੀ ਨਹੀਂ।
ਆ ਦੇਖੋ, ਤਸਵੀਰ ਨਾ ਛੂਏ ਗੁਫਾ।
ਪੂਰੀ ਗੁਫਾ ਬਣੀ ਹੋਈ ਹੈ।
ਹਾਂ, ਪੂਰੀ ਪੂਰੀ ਗੁਫਾ ਹੈ। ਬਿੱਟੂ ਇੱਧਰ ਆ, ਇਹ ਨਵਾਂ ਹੀ ਬਣਿਆ ਲੱਗਦਾ ਹੈ। ਨਹੀਂ,
ਨਹੀਂ, ਬਣਿਆ ਤਾਂ ਕਿ ਪਹਿਲਾਂ ਦਾ ਹੀ ਹੋਇਆ ਇਹ।
ਪਰ ਆਪਾਂ ਹੀ ਆਪਾਂ ਕਦੇ ਆਏ ਨਹੀਂ, ਆਪਾਂ ਬਾਹਰੋਂ ਹੀ ਮੁੜ ਜਾਂਦੇ ਹਾਂ।
ਬਾਹਰੋਂ ਉਹ ਪਾ ਕੇ, ਹਰਾ ਪਾ ਕੇ ਮੁੜ
ਹਾਂ, ਬਿਲਕੁਲ ਸਹੀ ਗੱਲ ਹੈ। ਦੇਖ ਬਿੱਟੂ, ਕ੍ਰਿਸ਼ਨ ਕ੍ਰਿਸ਼ਨ
ਕਿਉਂਕਿ ਅਸੀਂ ਕਿਸੇ ਨੂੰ ਦੇਖਿਆ ਹੋਇਆ ਪਹਿਲਾਂ ਵੀ, ਇੱਥੇ ਆਉਂਦੇ ਹੁੰਦੇ ਸੀ।
ਵਾਹ ਬਈ ਵਾਹ।
ਮੱਖਣ ਚੋਰ
ਹਾਂ ਬਈ,
ਕ੍ਰਿਸ਼ਨ ਕ੍ਰਿਸ਼ਨ ਦਰਬਾਰ ਸਹੀ ਹੈ।
ਚਲ ਚਲੋ,
ਕਿੱਡਾ ਸੋਹਣਾ ਬਣਾਇਆ ਦਿੱਤਾ ਮੈਂ ਲੈ
ਲੀਲਾ ਖੇਡੀ ਜਾਂਦੇ ਲੀਲਾ। ਜੈ ਹੋ।
ਦਰਬਾਰ ਇੱਕ ਨੰਬਰ। ਹੂੰ
ਕਿਆ ਜ਼ਬਰਦਸਤ ਸੀਨ ਹੈ ਨਾ।
ਬਹੁਤ ਵਧੀਆ ਬਣਿਆ ਮੰਦਰ ਦਾ ਵੀ, ਮੰਦਰ ਪੂਰਾ ਘੈਂਟ।
ਅੱਛਾ, ਇਹ ਇਹ ਵੀ ਰਸਤਾ ਬਾਹਰ ਤੋਂ ਆਉਂਦਾ ਇੱਧਰੋਂ।
ਹਾਂ, ਇਹ ਰਸਤਾ ਜਿਹੜਾ ਉੱਪਰ ਦੀ ਜਾਂਦਾ ਬਾਹਰ ਦੀ। ਹੂੰ
ਸਟਿੱਕਰ ਮਿਲੇ ਆਪਾਂ ਨੂੰ।
ਲੋ ਜੀ ਗਾਇਸ, ਹੁਣ ਆਪਾਂ ਚੱਲੇ ਆ ਹੋਰ ਉੱਪਰ, ਦੇਖਦੇ ਆ ਉੱਪਰ ਹੋਰ ਕੀ ਚੀਜ਼ ਹੈ। ਇੱਥੇ ਲਿਖਿਆ ਹੋਇਆ ਸ਼੍ਰੀ ਕ੍ਰਿਸ਼ਨ ਜੀ ਦੀ ਪਤਨੀ ਆ, ਦੇਖੋ।
ਵੈਸ਼ਨੋ ਦੇਵੀ ਦੀ ਚੜ੍ਹਾਈ ਹੈ ਪੂਰੀ।
ਵੈਸ਼ਨੋ ਦੇਵੀ ਚੜਾਈ ਹੈ।
ਵੈਸ਼ਨੋ ਦੇਵੀ ਦੀ ਚੜ੍ਹਾਈ ਹੈ ਪੂਰੀ।
ਹਾਂ,
ਆਪਾਂ ਬਾਹਰ ਵੀ ਦੇਖਦੇ ਹਾਂ।
ਅਰੇ ਵਾਹ, ਜੈ ਹੋ ਗਣੇਸ਼ ਜੀ ਮਹਾਰਾਜ, ਸਦਾ ਹੀ ਜੈ। ਸ਼ਿਵ ਪਰਿਵਾਰ ਜੈ ਹੋ।
ਆਪਾਂ ਨੂੰ ਤਾਂ ਪਤਾ ਹੀ ਨਹੀਂ ਹਨਾ।
ਹਾਂ,
ਜੈ ਹੋ ਭੋਲੇਨਾਥ।
ਸਾਹਮਣੇ ਹਾਲ ਆ ਗਿਆ ਵੱਡਾ ਸਾਰਾ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ, ਤੁਹਾਡੇ ਸਦਾ ਹੀ ਜੈ। ਰਾਮ ਦਰਬਾਰ, ਜੈ ਹੋ ਵੀਰ ਹਨੂਮਾਨਾ, ਜੈ ਸ਼੍ਰੀ ਰਾਣੀ ਮਾਤਾ, ਤੁਹਾਡੇ ਸਦਾ ਹੀ ਜੈ। ਹਾਂ, ਸਾਰੇ ਕੇ ਸਹਾਰੇ ਬਾਬੇ ਸ਼ਾਮ ਹਮਾਰੇ, ਜੈ ਹੋ, ਜੈ ਹੋ ਕਬੀਰ ਜੀ। ਇਹ ਮੰਮੀ ਦੱਸਣਗੇ ਕਿਹੜੇ ਆ। ਹਾਂ ਬਈ, ਉੱਪਰ ਪੱਥਰ ਦੇਖੋ ਗਾਇਸ, ਜਿਹੜਾ ਪੱਥਰ ਹੈ ਰਾਮ ਸੇਤੂ ਪੱਥਰ,
ਸਹੀ ਹੈ। ਇਹਦੇ ਵਿੱਚ ਪਾਣੀ ਹੈ।
ਉਹ ਸੀ, ਆਹ ਸੀ ਰਾਮ ਸੇਤੂ ਪੱਥਰ।
ਜੈ ਦੇਖੋ ਆ ਪਿਆ
ਸਹੀ ਗੱਲ ਹੈ ਬਈ, ਪਾਣੀ ਤੈਰੀ ਜਾਂਦਾ ਪੂਰਾ।
ਹਾਂ, ਉਹ ਤਰੀ ਜਾਂਦਾ, ਦੇਖ ਕਿੱਦਾਂ ਵਜਨ ਚ ਪੱਥਰ ਹੀ ਹੈ ਦੇਖ।
ਹਾਂ ਹਨਾ, ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਵੀ ਇੰਨਾ ਕੁਛ ਬਣਿਆ ਹੋਇਆ ਆਪਣੇ ਵਰਗੇ।
ਯਾਰ, ਸਹੀ ਗੱਲ ਹੈ।
ਚਲੋ ਵਧੀਆ ਹੋ ਗਿਆ ਅੱਜ ਆ ਗਏ।
ਵਧੀਆ, ਅੱਜ ਦਾ ਦਿਨ ਵਧੀਆ ਬਈ।
ਹਾਂ, ਬਹੁਤ ਹੀ ਵਧੀਆ।
ਇਹ ਹੁਣ ਆਪਾਂ ਕਰ ਰਹੇ ਹਾਂ ਗਾਇਸ ਪਰਿਕਰਮਾ, ਜਿਹੜਾ ਤੁਹਾਨੂੰ ਅੰਦਰ ਦਿਖਾਇਆ ਸਾਰਾ ਵੱਡਾ ਮੰਦਿਰ ਬਣਿਆ, ਉਹਦੀ ਪਰਿਕਰਮਾ ਹੋ ਰਹੀ ਹੈ। ਤੇ ਇੱਧਰ ਦੀ ਮੈਨੂੰ ਲੱਗਦਾ ਆਪਾਂ ਬਾਹਰ ਨਿਕਲ ਜਾਗੇ। ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ ਯਾਰ, ਹਨਾ। ਫੋਨ 'ਚ ਸ਼ਾਇਦ ਇੰਨੀ ਵਿਜ਼ੀਬਿਲਟੀ ਨਹੀਂ ਆਈ ਹੋਣੀ, ਪਰ ਸਾਹਮਣੇ ਅੱਖਾਂ ਨਾਲ ਦੇਖਣ ਨਾਲ ਨਾ ਜੋ ਆਨੰਦ ਮਿਲਿਆ ਉਹ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਦੇਰ ਆਏ ਦਰੁਸਤ ਆਏ, ਪਰ ਰੱਖੀਏ ਬਣਿਆ ਹੋਣਾ ਹੈ। ਇਹ ਮੰਦਿਰ ਹੁਣ ਬਣਿਆ, ਨਿਰਮਾਣ ਹੋਈ ਜਾਂਦਾ, ਹਾਲੇ ਕੰਮ ਚੱਲੀ ਜਾਂਦਾ ਇਹਦਾ। ਹਾਂ, ਹਾਂ, ਇੱਧਰ ਦੀ ਆ ਜਾ ਸੀ ਰਾਹ ਆ ਸੀ, ਇੱਥੋਂ ਦੀ ਚੱਲਦੇ ਆ। ਲੋ ਗਾਇਸ, ਆਪਾਂ ਉਸੇ ਰਾਹ ਤੋਂ ਹੀ ਬਾਹਰ ਜਾ ਰਹੇ ਹਾਂ ਹੁਣ।
ਦੇਖੋ, ਅੰਦਰ ਬਣੇ ਹੁੰਦਾ ਨਾ ਆਈ ਬੈਠਣ ਜਦੋਂ ਵੀ ਆਪਾਂ ਐ ਭੱਜੇ।
ਹੂੰ ਡਿੱਗਣਾ ਪਈ ਤੂੰ, ਦੇਖੀ ਮੈਂ ਉਹ ਰੁਕੇ ਨਹੀਂ ਗਿਆ। ਦੇਖੋ ਉਸ ਤੋਂ
ਵਾਕਈ ਸੱਚੀ ਬਰੇਕਾਂ ਨਹੀਂ ਲੱਗਦੀਆਂ। ਬਹੁਤ ਸੁੰਦਰ, ਅਤੀ ਸੁੰਦਰ।
ਇੱਕ ਵਾਰ ਜਾਂਦੇ ਜਾਂਦੇ ਗਾਇਸ ਫੇਰ ਦਰਸ਼ਨ ਕਰ ਲਓ। ਉਸੇ ਰਾਹ ਤੋਂ ਆਪਾਂ ਵਾਪਸੀ ਕਰ ਰਹੇ ਹਾਂ। ਗੋਪੀਆਂ ਕੇ ਕੱਪੜੇ ਚੁਰਾਤੇ ਕ੍ਰਿਸ਼ਨ ਜੀ। ਆ ਦੇਖੋ
ਇਹ ਇਹ ਚੀਜ਼ ਬਹੁਤ ਸੋਹਣੀ ਬਣੀ ਹੋਈ ਹੈ
ਸਾਧਨਾ ਦਰਬਾਰ ਕਾ ਰਾਸਤਾ ਹਾਂ
ਜੀ। ਗਾਇਸ, ਹੁਣ ਆਪਾਂ ਚੱਲਦੇ ਆਂ ਘਰੇ ਵਾਪਸ, ਹਨੇਰਾ ਹੋ ਗਿਆ। ਤੇ ਅੱਜ ਆ ਕੇ ਗਊਸ਼ਾਲਾ ਬਹੁਤ ਵਧੀਆ ਲੱਗਿਆ, ਇੱਥੇ ਆ ਕੇ ਪੂਰਾ ਆਨੰਦ ਆਇਆ ਦੇਖ ਕੇ। ਬਹੁਤ ਸੋਹਣੀ ਪ੍ਰਤਿਮਾ ਬਣੀ ਹੋਈ ਹੈ ਕ੍ਰਿਸ਼ਨ ਭਗਵਾਨ ਦੀ।
ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਹੁਣ ਆਇਆ ਮਾਸੀ ਜੀ ਨੇ ਬੁਲਾਇਆ ਸਾਨੂੰ। ਹੁਣ ਪਤਾ ਸਾਨੂੰ ਮਾਸੀ ਜੀ ਨੇ ਕਿਉਂ ਬੁਲਾਇਆ, ਵੱਡੀ ਮਾਸੀ ਨੇ ਸਾਡੀ ਨੇ।
ਮਾਸੀ ਕਹਿੰਦੇ ਮਿਲ ਕੇ ਜਾਵੇ ਮੈਨੂੰ ਆ ਕੇ।
ਮਾਸੀ ਕਹਿੰਦੇ ਮੈਨੂੰ ਮਿਲ ਕੇ ਜਾਓ। ਹੁਣ ਅਸੀਂ ਚੱਲਦੇ ਹਾਂ ਮਾਸੀ ਕੋਲੇ। ਮਾਸੀ ਪਤਾ ਕੀ ਦੇਣਾ ਸਾਨੂੰ ਚਾਹੀਏ।
ਚਾਚੀ ਆ ਗਈ। ਕੌਣ ਆ ਗਿਆ? ਨਮਸਤੇ।
ਜੈ ਸ਼੍ਰੀ ਰਾਮ ਮਾਸੀ ਜੀ।
ਕੌਣ ਆਇਆ? ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਓਏ ਆ ਵੀ ਟੰਪਲੂ। ਨਮਸਤੇ ਬੇਟਾ, ਨਮਸਤੇ।
ਹੋਰ ਠੀਕ ਆ?
ਹਾਂ, ਠੀਕ ਆ ਰਾਜੇ।
ਲੋਹੜੀ ਦੀਆਂ ਮੁਬਾਰਕਾਂ ਜਿਹੜੀਆਂ ਲੰਘ ਗਈ।
ਹਾਂ, ਸਾਨੂੰ ਵੀ ਭਾਈ, ਤੁਹਾਨੂੰ ਵੀ ਬਹੁਤ ਜ਼ਿਆਦਾ ਭਾਈ, ਖੁਸ਼ ਰਹੋ ਭਾਈ।
ਜੈ ਸ਼੍ਰੀ ਰਾਮ ਜੀ।
ਹਾਂ,
ਹਾਂ, ਬਹਿ ਜਾਓ, ਬਹਿ ਬਹਿ ਬਹਿ
ਆ ਵੀ ਅੜੀ ਕਿਵੇਂ ਆ?
ਕੌਣ ਆ ਗਏ?
ਬਹਿ।
ਦੱਸ ਤਾਂ ਦੇ ਕੌਣ ਆ ਗਏ? ਚਾਚੂ ਤੇ ਚਾਚੀ। ਕੌਣ ਆਇਆ ਪੁੱਤ? ਖਾਣੀ ਹੈ ਹੋਰ ਚੀਜ਼ੀ? ਖਾਣੀ ਹੈ ਹੋਰ? ਖਾਣੀ ਹੈ?
ਹਾਂ।
ਏ ਆ ਲੋ।
ਆਏ ਹਾਏ, ਨਹੀਂ,
ਹੋਰ ਖਾਣੀ ਹੈ? ਹੋਰ ਨਹੀਂ ਖਾਣੀ? ਹੋਰ ਦੇ ਦਿੰਨੇ ਆ, ਦੇ ਦਈਏ ਹੋਰ? ਏ ਆ ਲੋ।
ਆਏ ਹਾਏ।
ਹੋਰ ਖਾਣੀ ਹੈ? ਹੋਰ ਨੀ ਖਾਣੀ? ਠੀਕ ਹੈ ਫਿਰ, ਬਸ ਫਿਰ ਰਹਿਣ ਦਿੰਦੇ ਆ। ਬਸ ਚਲੋ ਵੀ ਖੁਸ਼ ਹੋ ਜਾਓ ਏ।
ਹੁਣ ਜੈ ਤਾਂ ਕਰ ਚਾਚੀ ਨੂੰ ਚੀਜ਼ੀ ਲਾ ਕੇ ਦਿੱਤੀ ਆ। ਜੈ ਤਾਂ ਕਰ- ਇਹ ਮੈਨੂੰ ਖਾ ਰਹੀ। ਚੰਗਾ, ਜੈ ਤਾਂ ਕਰਦੇ ਚਾਚੀ ਨੂੰ ਫਿਰ ਹੁਣ ਹੈ।
ਖਾ ਲਈਏ? ਖਾ ਲਈਏ ਅਸੀਂ? ਠੀਕ ਹੈ ਜੀ, thank you.
ਇਹ ਕੀ ਕਰਾਂ? ਇਹ ਇਹ ਪਤਾ ਕੀ ਕਹਿੰਦਾ ਵੀ ਇੱਥੇ ਰੱਖ ਲਾ ਆਪਦੇ ਕੋਲ।
ਆ ਲੈ। ਅੱਛਾ।
ਗਾਇਸ, ਟਾਈਮ ਹੋ ਗਿਆ ਦਸ ਵੱਜ ਚੁੱਕੇ ਨੇ ਤੇ ਹੁਣ ਦੇਖਦੇ ਹਾਂ ਆਪਾਂ ਕੀ ਖਾਣੇ ਆ। ਅੱਜ ਆਪਾਂ ਲੈ ਕੇ ਆਂਦਾ ਸਲਾਦ ਪੱਤ ਗੋਭੀ। ਪੱਤ ਗੋਭੀ ਖਾਏਂਗੇ ਰਾਖੀ?
ਰੋਟੀ।
ਵੈਸੇ ਮੈਂ ਤਾਂ ਕਹਿੰਦੀ ਹਾਂ ਲੋੜ ਨਹੀਂ ਰਾਤ। ਕਿਵੇਂ? ਸਲਾਦ ਖਾਣਾ ਹੈ ਰਾਤ ਨੂੰ? ਸਲਾਦ ਹੀ ਕਰਨਾ।
ਰੋਟੀ ਖਾਵਾਂਗੇ।
ਹੋਰ ਰੋਟੀ ਖਾ ਲਓ।
ਚਲੋ ਫਿਰ ਰੋਟੀ ਖਾ ਲੈਂਦੇ ਆ। ਚਲੋ ਫਿਰ ਰੋਟੀ ਬਣਾਓ। ਸੋ ਗਾਇਜ਼, ਹੁਣ ਆਪਾਂ ਕਰਦੇ ਹਾਂ ਡਿਨਰ ਤੇ ਕਰਦੇ ਹਾਂ ਆਪਾਂ ਬਲੌਗ the and. ਇਹ ਟੀ-ਸ਼ਰਟ ਚੇਂਜ ਕਰ ਲਈ ਸੀਗੀ ਆਪਾਂ, ਕਿਉਂਕਿ ਮੂਵੀ ਦਾ ਸ਼ੂਟ ਆਪਾਂ ਕਰਕੇ ਹਟੇ ਸੀਗੇ ਤੇ ਆਲਮੋਸਟ ਆਪਾਂ ਮੂਵੀ ਡਨ ਕਰਤੀ ਤੇ ਤੁਹਾਡੇ ਵਾਸਤੇ ਜਲਦ ਮੂਵੀ ਆ ਰਹੀ ਹੈ ਆਪਣੀ, ਤੇ ਜ਼ਰੂਰ ਦੇਖਿਓ। ਤੇ ਇਹ ਮੂਵੀ ਵੀ ਵਧੀਆ ਹੈ, ਪੂਰੀ ਘੈਂਟ ਬਣੀ ਵੀ ਹੈ ਗਾਇਜ਼ ਇਹ। ਇਹਦੇ ਵਿੱਚ ਸਭ ਕੁਝ ਹੈ, ਇਹਦੇ ਵਿੱਚ ਮੈਸੇਜ ਵੀ ਹੈ, ਡਰਾਵਨੀ ਵੀ ਹੈ ਤੇ ਹਾਸੇ ਵਾਲੀ ਵੀ ਹੈ, ਸਾਰਾ ਕੁਝ ਹੈ ਵਿੱਚ ਇਹਦੇ। ਠੀਕ ਹੈ ਜੀ, ਜ਼ਰੂਰ ਦੇਖਿਓ। ਤੇ ਇਹ ਬਲੌਗ ਦਾ ਆਪਾਂ ਕਰਦੇ ਹਾਂ ਐਂਡ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ bye bye, good night, take care, ਜੈ ਹਿੰਦ।